ਇੱਕ ਪਾਸੇ ਯੁੱਧ ਨਸ਼ਾ ਵਿਰੁੱਧ ਮੁਹਿੰਮ ਚਲਾਈ ਜਾ ਰਹੀ ਹੈ ਤੇ ਦੂਜੇ ਪਾਸੇ ਨਸ਼ਾ ਵੇਚਣ ਵਾਲਿਆਂ ਤੇ ਨਕੇਲ ਕਸੀ ਜਾ ਰਹੀ ਹੈ ਲੇਕਿਨ ਬਠਿੰਡਾ ਵਿੱਚ ਇੱਕ ਮਾਮਲਾ ਸਾਹਮਣੇ ਆਇਆ ਹੈ ਜਿਸ ਵਿੱਚ ਨਜਾਇਜ਼ ਤੌਰ ਤੇ ਨਸ਼ਾ ਸ਼ੜਾਉ ਕੇਂਦਰ ਚਲਾਇਆ ਜਾ ਰਿਹਾ ਸੀ ਜਿਸ ਤੋਂ ਭਾਰੀ ਗਿਣਤੀ ਦੇ ਵਿੱਚ ਗੋਲੀਆਂ ਅਤੇ ਹੋਰ ਨਸ਼ੀਲੀ ਚੀਜ਼ਾਂ ਵੀ ਬਰਾਮਦ ਹੋਈਆਂ ਨੇ ਇਸ ਮਾਮਲੇ ਦੀ ਸੂਚਨਾ ਮਿਲਦੇ ਹੀ ਪੰਜਾਬ ਪੁਲਿਸ ਵੱਲੋਂ ਤੁਰੰਤ ਐਕਸ਼ਨ ਵਿਚ ਆਉਂਦੇ ਹੋਏ ਸਿਹਤ ਵਿਭਾਗ ਦੀ ਟੀਮ ਨੂੰ ਨਾਲ ਲਿਜਾ ਕੇ ਨਸ਼ਾ ਛੁਡਾਊ ਕੇਂਦਰ ਜਿਹੜਾ ਬੰਦ ਕਰਵਾਇਆ ਗਿਆ ਬਠਿੰਡਾ ਦੇ ਸਾਈਂ ਨਗਰ ਵਿੱਚ ਇਹ ਪਿਛਲੇ ਲੰਮੇ ਸਮੇਂ ਤੋਂ ਨਸ਼ਾ ਛੁਡਾਊ ਕੇਂਦਰ ਚੱਲ ਰਿਹਾ ਸੀ ਇਸ ਹੋਰ ਜਾਣਕਾਰੀ ਦਿੰਦੇ ਹੋਏ ਪੰਜਾਬ ਪੁਲਿਸ ਦੇ ਆਲਾ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਸ ਦੀ ਸੂਚਨਾ ਮਿਲਦੇ ਹੀ ਤੁਰੰਤ 18 ਨੌਜਵਾਨਾਂ ਨੂੰ ਬਠਿੰਡਾ ਦੇ ਨਸ਼ਾ ਛਡਾਊ ਕੇਂਦਰ ਸਿਵਲ ਹਸਪਤਾਲ ਵਿਖੇ ਭੇਜ ਦਿੱਤਾ ਗਿਆ ਹੈ ਉੱਥੇ ਹੀ ਦੂਜੇ ਪਾਸੇ ਡਾਕਟਰ ਅਰुण ਬੰਸਲ ਦਾ ਕਹਿਣਾ ਹੈ ਕਿ ਉਹਨਾਂ ਨੂੰ ਸੂਚਨਾ ਮਿਲਦੇ ਹੀ ਤੁਰੰਤ ਐਕਸ਼ਨ ਲਿੱਤਾ ਗਿਆ ਹੈ ਅਤੇ ਨਸ਼ਾ ਛਡਾਊ ਕੇਂਦਰ ਜਿਹੜਾ ਬੰਦ ਕੀਤਾ ਗਿਆ ਹੈ ਅੱਜ ਸਾਨੂੰ ਇਹਦੇ ਰਿਗਾਰਡਿੰਗ ਇੱਕ ਕਨਫਰਮੇਸ਼ਨ ਮਿਲੀ ਸੀ ਕਿ ਸਾਈਨਗਰ ਦੇ ਵਿੱਚ ਜਿਹੜਾ ਹੈਗਾ ਗੈਰ ਕਾਨੂੰਨੀ ਜਿਹੜਾ ਹੈਗਾ ਇੱਕ ਨਸ਼ਾ ਛਡਾਊ ਕੇਂਦਰ ਚਲਾਇਆ ਜਾ ਰਿਹਾ ਹੈ ਜਿਸ ਦੇ ਸਬੰਧ ਵਿੱਚ ਹੈਲਥ ਡਿਪਾਰਟਮੈਂਟ ਜ਼ਿਲ੍ਹਾ ਪ੍ਰਸ਼ਾਸਨ ਉਹਨਾਂ ਪੁਲਿਸ ਡਿਪਾਰਟਮੈਂਟ ਕੋਲੋਂ ਜੁੜੀ ਸੀ ਜੁਆਇੰਟ ਰੇਡ ਕੀਤੀ ਗਈ ਜਦੋਂ ਅਸੀਂ ਸਾਡੀ ਪੁਲਿਸ ਪਾਰਟੀ ਇੱਥੇ ਪਹੁੰਚੀ ਤਾਂ ਜਿਹੜਾ ਇਹ ਇੱਕ ਘਰ ਦੇ ਵਿੱਚ ਜਿਹੜਾ ਹੈ ਗੈਰ ਕਾਨੂੰਨੀ ਤਰੀਕੇ ਨਾਲ ਨਸ਼ਾ ਛਡਾਊ ਕੇਂਦਰ ਜਿਹੜਾ ਚਲਾਇਆ ਜਾ ਰਿਹਾ ਸੀ ਜਿਸ ਦੇ ਵਿੱਚ 18 ਜਿਹੜੇ ਸੀ ਨੌਜਵਾਨ ਨਸ਼ਾ ਛਡਾਉਣ ਦੇ ਲਈ ਭਰਤੀ ਕੀਤੇ ਹੋਏ ਸੀ ਜਿਨ੍ਹਾਂ ਨੂੰ ਅਸੀਂ ਹੈਲਥ ਡਿਪਾਰਟਮੈਂਟ ਦੀ ਮਦਦ ਦੇ ਨਾਲ ਜਿਹੜਾ ਸੀ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਭੇਜ ਦਿੱਤਾ ਗਿਆਗਾ ਔਰ ਇਥੋਂ ਸਰਚ ਕਰਨ ਤੇ ਜਿਹੜਾ ਹੈਗਾ ਸਾਨੂੰ 870 ਖੁੱਲੀਆਂ ਗੋਲੀਆਂ ਤੇ ਜਿਹੜੇ ਕੈਪਸੂਲ ਮਿਲੇ ਹੈਗੇ ਜਿਨ੍ਹਾਂ ਦਾ ਅਸੀਂ ਬੁਲੰਦਾ ਤਿਆਰ ਕਰਕੇ ਹੈਲਥ ਡਿਪਾਰਟਮੈਂਟ ਦੇ ਹੈਂਡਓਵਰ ਕਰ ਰਹੇ ਹਾਂਗੇ ਔਰ ਜਿਸ ਤਰ੍ਹਾਂ ਦੀ ਹੈ ਹੈਲਥ ਡਿਪਾਰਟਮੈਂਟ ਸਾਨੂੰ ਉਹਦੀ ਰਿਪੋਰਟ ਦੇਵੇਗਾ ਅਸੀਂ ਉਸ ਤਰ੍ਹਾਂ ਦੀ ਲੈਕਸਟ ਕਰ ਕਰਦੇ ਕਿੰਨੀਆਂ ਗੋਲੀਆਂ ਕਿੰਨੀਆਂ ਮਿਲ ਗਈਆਂ 870 ਗੋਲੀਆਂ ਔਰ ਕੈਪਸੂਲ ਜਿਹੜੇ ਲੂਜ਼ ਮਿਲੇ ਸਾਨੂੰ ਖੁੱਲੇ ਕਿਸ ਤਰ੍ਹਾਂ ਦੀ ਉਹ ਸੀ ਕਿ ਕੋਈ ਨਸ਼ਿਆਂ ਦੇ ਨਾਲ ਸੰਬੰਧਤ ਹੈ ਜਾਂ ਨਸ਼ਾ ਛਡਾਉਣ ਦੇ ਨਾਲ ਸੰਬੰਧਤ ਉਹ ਤਾਂ ਦੇਖੋ ਉਹ ਤਾਂ ਇਹੀ ਕਹਿ ਰਹੇ ਨਸ਼ਾ ਛਡਾਉਣ ਦੇ ਮੁਤਾਬਕ ਹੈ ਬਸ ਬਾਕੀ ਜਿਹੜੀ ਹੈਗੀ ਉਹਦੀ ਟੈਸਟ ਰਿਪੋਰਟ ਆਉਣ ਤੋਂ ਬਾਅਦ ਹੀ ਦੱਸ ਸਕਦੇ ਆਂ ਕਿ ਉਹਦੇ ਵਿੱਚ ਸੌਲਟ ਕੀ ਹੈ ਕੀ ਚੀਜ਼ ਹੈ ਉਹਦੇ ਕਿਉਂਕਿ ਖੁੱਲੇ ਆ ਇਹ ਪਤਾ ਲੱਗਿਆ ਵੀ ਇਹ ਕਿਸ ਦਾ ਸੀਗਾ ਜਿਹੜਾ ਇੱਥੇ ਇਨਲੀਗਲ ਅਨਧਿਕਾਰਤਾ ਤਾਂ ਕੋਈ ਨਾ ਕੋਈ ਇੱਥੇ ਬੰਦਾ ਵੀ ਮਿਲਿਆ ਹੁੰਦਾ ਇਹਦੇ ਬਾਰੇ ਪਤਾ ਲੱਗਿਆ ਹੈਗਾ ਕੋਈ ਜਸਵਿੰਦਰ ਸਿੰਘ ਔਰ ਮਨਿੰਦਰ ਸਿੰਘ ਦੋ ਲੜਕੇ ਹੈਗੇ ਆ ਕਿ ਜਿਹੜੇ ਇਸ ਨੂੰ ਸੈਂਟਰ ਨੂੰ ਚਲਾ ਰਹੇ ਹੈਗੇ ਹੂੰ ਜਿਹੜਾ ਮਕਾਨ ਹੈ ਉਹਨਾਂ ਨੇ ਇਹ ਕਿਰਾਏ ਤੇ ਲਿਆ ਹੋਇਆਗਾ ਉਹਦੀ ਅੱਗੇ ਜਿਹੜੀ ਹੈਗੀ ਅਸੀਂ ਇਨਕੁਆਰੀ ਜਿਹੜੀ ਕਰਾਂਗੇ ਇਨ ਇਨਵੈਸਟੀਗੇਸ਼ਨ ਕਰਾਂਗੇ ਜੋ ਦੇ ਵਿੱਚ ਤੱਥ ਸਾਹਮਣੇ ਆਉਣਗੇ ਉਹਦੇ ਮੁਤਾਬਕ ਅਸੀਂ ਜਿਹੜੇ 18 ਨੌਜਵਾਨ ਨੇ ਕਿ ਕਿੰਨੇ ਕ ਪੈਸੇ ਦੇ ਕੇ ਇਹ ਇਥੇ ਆਏ ਸੀ ਕੋਈ ਪਤਾ ਲੱਗੇ ਕੋਈ ਮਨਮੋਟਾ ਜੋ ਇਸ ਸੈਂਟਰ ਨੂੰ ਚਲਾ ਰਹੇ ਹਜੇ ਤੱਕ ਉਹ ਉਹਨਾਂ ਤੋਂ ਅਸੀਂ ਫੜ ਕੇ ਉਹਨਾਂ ਤੋਂ ਪੁੱਛ ਕੇ ਅਜੇ ਨਹੀਂ ਕੀਤੀ ਇਹ ਪੁੱਛ ਕੇ ਅਜੇ ਦੇ ਵਿੱਚ ਜੋ ਤੱਥ ਸਾਹਮਣੇ ਆਉਣਗੇ ਉਹ ਅਸੀਂ ਜਿਹੜਾ ਹੈਗਾ ਉਸੇ ਤਰ੍ਹਾਂ ਤੁਹਾਨੂੰ ਦੱਸੋਣ ਇਹਨੂੰ ਸੀਲ ਕੀਤਾ ਜਾ ਰਿਹਾ ਹੈ ਬਿਲਕੁਲ ਜਿਉ ਸਾਡੇ ਨਾਲ ਨਾਇਬ ਤਸਿਲਦਾਰ ਸਾਹਿਬ ਹੈ ਔਰ ਹੈਲਥ ਡਿਪਾਰਟ ਅੱਜ ਤੁਸੀਂ ਇੱਕ ਨਸ਼ਾ ਛਡਾਊ ਕੇਂਦਰ ਦੇ ਵਿੱਚ ਆਏ ਹੋ ਇਹ ਇਲੈਗਲ ਸੀ ਆ ਜਾਂ ਲੀਗਲ ਸੀ ਕੀ ਕੁਛ ਇਹਦੇ ਚ ਫੜਿਆ ਗਿਆ ਕੌਣ ਕੌਣ ਲੋਕ ਸੀ ਇਹ ਕੀ ਕਰਦੇ ਇੱਕ ਜੁਆਇੰਟ ਰੇਡ ਸੀ ਪੁਲਿਸ ਪ੍ਰਸ਼ਾਸਨ ਤੇ ਜ਼ਿਲ੍ਹਾ ਪ੍ਰਸ਼ਾਸਨ ਤੇ ਸਿਹਤ ਵਿਭਾਗ ਵੱਲੋਂ ਸਾਰੀ ਤੇ ਇਹ ਇਲੈਗਲ ਸੀ ਇਹਦੇ ਕੋਲ ਕੋਈ ਲਾਇਸੈਂਸ ਨਹੀਂ ਸੀਗਾ ਤੇ ਜਦੋਂ ਇੱਥੇ ਰੇਡ ਕੀਤੀ ਗਈ ਤਾਂ ਇੱਥੇ 19 ਇਨਮੇਟ ਸੀਗੇ ਤੇ ਉਹਨਾਂ ਵਿੱਚੋਂ 18 ਤਾਂ ਮਰੀਜ਼ ਸੀ ਤੇ ਇੱਕ ਇਨਮੇਟ ਜੋ ਕਿ ਇਹਨਾਂ ਦਾ ਦੱਸਿਆ ਗਿਆ ਕੇਅਰ ਟੇਕਰ ਸੀਗਾ ਤੇ 18 ਜਿਹੜੇ ਮਰੀਜ਼ ਸੀ ਉਹਨਾਂ ਨੂੰ ਅਸੀਂ ਆਪਦੇ ਸਰਕਾਰੀ ਰੀਹੈਬਿਟੇਸ਼ਨ ਸੈਂਟਰ ਵਿੱਚ ਸ਼ਿਫਟ ਕਰ ਦਿੱਤਾ ਗਿਆ ਤੇ ਉੱਥੇ ਉਹਨਾਂ ਦਾ ਇਲਾਜ ਚੱਲੇਗਾ ਅੱਗੇ ਤੇ ਤੇ ਬਾਕੀ ਅੱਗੇ ਦੀ ਕਾਰਵਾਈ ਜਿਹੜੇ ਪੁਲਿਸ ਹੈ ਇਹਨੂੰ ਸੈਂਟਰ ਨੂੰ ਸੀਲ ਕਰ ਰਹੀ ਹੈ ਤੇ ਅੱਗੇ ਦੀ ਕਾਰਵਾਈ ਉਹ ਕਰੇਗੀ ਮਤਲਬ ਪਤਾ ਲੱਗੇ ਹੀ ਕੌਣ ਲੋਕ ਨੇ ਕਿੱਥੋਂ ਜਿਹੜਾ ਆਨਰ ਆ ਉਹ ਕੌਣ ਹੈ ਇਹ ਜਿਹੜੇ ਮਤਲਬ ਨਸ਼ਾ ਛੱਡਣ ਵਾਲੇ ਠੀਕੇ ਲੋਕ ਇਹ ਕਿੱਥੋਂ ਦੇ ਨੇ ਜਿਹੜੇ ਨਸ਼ਾ ਛੱਡਣ ਵਾਲੇ ਆ ਉਹ ਤਾਂ ਚਲੋ ਕੁਝ ਬਰਿੰਡੇ ਤੇ ਆਸ-ਪਾਸੇ ਜ਼ਿਲ੍ਹਾ ਦੇ ਆ ਉਹ ਸੀ ਤੇ ਜੋ ਇਹਨੂੰ ਚਲਾ ਰਹੇ ਸੀ ਉਹ ਹਾਲੇ ਜਾਂਚ ਦਾ ਵਿਸ਼ਾ ਹੈ ਉਹ ਪੁਲਿਸ ਅੱਗੇ ਜਾਂਚ ਕਰੇਗੀ ਹਾਲੇ ਕੋਈ ਖੁੱਲ ਕੇ ਨਹੀਂ ਪਤਾ ਲੱਗਿਆ ਇਹ ਪਤਾ ਲੱਗੇ ਕਿੰਨੇ ਕ ਦਿਨ ਤੋਂ ਚੱਲ ਰਿਹਾ ਹੈ ਹਾਂ ਉਹ ਜੋ ਆਸ-ਪਾਸ ਦੇ ਲੋਕ ਐ ਜੋ ਰਹਿੰਦੇ ਜਾਂ ਮਰੀਆ ਉਹ ਦੱਸ ਰਿਹਾ ਮਤਲਬ ਡੁੱਲੀ ਜਾਂਚ ਦਾ ਉੱਥੋਂ ਪਤਾ ਲੱਗਿਆ ਕਿ ਇਹ ਮਹੀਨੇ ਤੋਂ ਹੀ ਚੱਲਿਆ ਜਿਆਦਾ ਪੁਰਾਣਾ ਨਹੀਂ ਚੱਲ ਰਿਹਾ ਇੰਨ ਤੂੰ ਸਰ ਕੋਈ ਪੈਸੇ ਲੈ ਕੇ ਕਿੰਨੇ ਕ ਪੈਸੇ ਤੱਕ ਇਹਨਾਂ ਨੇ ਦੱਸਿਆ ਉਹਨਾਂ ਵੀ ਅਸੀਂ ਕਿੰਨੇ ਪੈਸੇ ਦੇ ਕੇ ਉਹ ਲਗ ਲੱਗ ਹੈ ਕੋਈ ਅਮਰੀਕ 10-15000 ਰੁਪਏ ਲਗ ਪਰ ਮਹੀਨੇ ਲੈ ਰਹੇ ਸੀ ਪਰ ਮਿਛਣ ਤੋਂ ਲੈ ਰਹੇ ਸੀ ਪਰ ਇੱਥੇ ਤਾਂ ਅੰਦਰ ਤੁਸੀਂ ਚੈੱਕ ਕੀਤਾ ਹੈ ਕਿ ਕੁਝ ਵੀ ਨਹੀਂ ਅੰਦਰ ਤਾਂ ਇੱਕ ਨਾ ਤਾਂ ਕੋਈ ਬੋਰਡ ਹੈ ਨਾ ਕੋਈ ਇੱਥੇ ਕੋਈ ਪ੍ਰਬੰਧ ਹੈ ਤੇ ਸਿਰਫ ਇੱਕ ਦਾ ਕੱਲੀ ਕੋਠੀ ਕਰਾਇ ਤੇ ਹਾਂਜੀ ਹਾਂਜੀ ਉਹੀ ਤਾਂ ਗੱਲ ਹੈ ਕਿ ਇਲੀਗਲ ਹੈ ਕੋਈ ਅੰਦਰ ਕੋਈ ਪ੍ਰਬੰਧ ਨਹੀਂ ਕੋਠੀ ਹੈ ਛੋਟੀ ਜੀ ਕੋਠੀ ਵਿੱਚ 15-20 ਮਰੀਜ਼ ਰੱਖੇ ਹੋਏ ਆ ਦੋ ਤਿੰਨ ਕਮਰੇਾਂ ਚ ਹਾਂ ਜੀ ਮਨ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ ਸਰ ਇੱਕ ਵਾਰ ਅਸੀਂ ਦੇਖੋ ਆਪਣੇ ਉੱਚ ਅਧਿਕਾਰੀਆਂ ਨੂੰ ਇਨਫੋਰਮ ਕਰਾਂਗੇ ਸਾਰਾ ਕੁਝ ਰਿਪੋਰਟ ਵਿੱਚ ਤੇ ਬਾਕੀ ਕੀ ਕਾਰਵਾਈ ਪੁਲਿਸ ਕਰੇਗੀ ਜਾਂ ਸਾਰਾ ਪ੍ਰਸ਼ਾਸਨ ਮਿਲ ਕੇ ਕਾਰਵਾਈ ਕਰੇਗਾ ਤੇ ਇਹ ਦੇਖਦੇ ਅਗੇ ਕੀ ਉਹ ਜਿਹੜੇ 18 ਬੱਚੇ ਸੀਗੇ ਉਹਨਾਂ ਨੂੰ ਇਲਾਜ ਲਈ ਭੇਜ ਹਾਂਜੀ ਸਰ ਉਹਨਾਂ ਨੂੰ ਇਲਾਜ ਲਈ ਭੇਜ ਦਿੱਤਾਗੇ ਸਾਰਾ ਤੇ ਇਹਨਾਂ ਤੇ ਅਲੱਗ ਕਾਰਵਾਈ ਹੋਵੇਗੀ ਹਾਂਜੀ ਹਾਂਜੀ ਬਾਕੀ ਬਿਲਡਿੰਗ ਐ ਸਾਰੀ ਸੀਲ ਕਰ ਰਹੇ ਆ ਇੱਕ ਵਾਰ